ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਾਂ ਦੀ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਜਾਪ ਸਾਹਿਬ ਬਾਰੇ। ਅੱਜ ਦੀ ਵੀਡੀਓ ਜਾਪ ਸਾਹਿਬ ਤੇ ਸਾਧ ਸੰਗਤ ਜੀ। ਸੰਗਤ ਦੇ ਬੜੇ ਕਮੈਂਟ ਆਉਂਦੇ ਆ ਬਈ ਸਾਡੇ ਘਰ ਵਿੱਚ ਦੁੱਖ ਤਕਲੀਫਾਂ ਨੇ, ਕੋਈ ਹੋਰ ਵਾਧਾ ਨਹੀਂ ਹੋ ਰਿਹਾ, ਬਰਕਤ ਨਹੀਂ ਹੋ ਰਹੀ, ਵੀ ਇਹਦਾ ਕੋਈ ਹੱਲ ਦੱਸੋ ਮਹਾਰਾਜ ਜੀ। ਸੰਗਤ ਦੀ ਮਹਾਰਾਜ ਸੰਗਤ ਦੀ ਸ਼ਰਧਾ ਨਾਲ ਜੋ ਵੀ ਸੰਗਤ ਕਹਿੰਦੀ ਹੈ, ਚਲੋ ਆਪਾਂ ਤਾਂ ਆਪਣੇ ਤਾਂ ਦਾਸ ਬੇਨਤੀ ਆਪਾਂ ਉਹਨਾਂ ਨੂੰ ਦੱਸਦੇ ਰਹੀਏ। ਆਪਾਂ ਤਾਂ ਕੋਈ ਜੇ ਕਿਸੇ ਨੂੰ ਸਿੱਧੇ ਰਸਤੇ ਪਾਵਾਂਗੇ ਆਪਣਾ ਹੀ ਭਲਾ ਗਾ। ਮਹਾਰਾਜ ਕਹਿੰਦੇ ਨੇ ਜੇ ਮਤਲਬ ਕਿ ਆਪਾਂ ਕਿਸੇ ਨੂੰ ਥੋੜ੍ਹੀ ਜਿਹੀ ਵੀ ਸੇਧ ਦੇ ਦਈਏ, ਉਹ ਆਪਣਾ ਅੱਗੇ ਜਾ ਕੇ ਫਲ ਹੈ। ਅਤੇ ਆਪਾਂ ਸਾਧ ਸੰਗਤ ਜੀ ਅੱਜ ਵਿਚਾਰ ਕਰਦੇ ਹਾਂ ਜਾਪ ਸਾਹਿਬ ਦੀ ਸ਼ਕਤੀ ਬਾਰੇ। ਬਈ ਜੇ ਕੋਈ ਕਿਸੇ ਘਰ ਵਿੱਚ ਇਹ ਪ੍ਰੇਤਾਂ ਨੇ, ਭੂਤਾਂ ਪ੍ਰੇਤਾਂ ਦਾ ਚੱਕਰ ਹੈ, ਤਾਂ ਵੀ ਸਾਧ ਸੰਗਤ ਜੀ ਜਾਪ ਸਾਹਿਬ ਦੇ ਪੰਜ ਪਾਠ ਕਰਨੇ ਹੈ। ਜਾਪ ਸਾਹਿਬ ਨੌ ਮੰਤਰ ਮੰਤਰੰ ਨਮੋ ਜੰਤਰ ਜੰਤਰੰ, ਵੱਡੇ ਤੋਂ ਵੱਡਾ ਮੰਤਰ ਹੈ ਸਾਧ ਸੰਗਤ ਜੀ ਜਾਪ ਸਾਹਿਬ ਦਾ। ਜੇ ਘਰ ਵਿੱਚ ਕੋਈ ਦੁੱਖ ਤਕਲੀਫ ਹੈ, ਜਾਪ ਸਾਹਿਬ ਦੇ ਪੰਜ ਪਾਠ ਕਰੋ ਤੁਸੀਂ ਰੋਜ਼। ਸਾਧ ਸੰਗਤ ਜੀ ਪ੍ਰਤੱਖ ਗੁਰੂ ਤੁਹਾਨੂੰ ਦਰਸ਼ਨ ਦੇਣ ਲੱਗ ਜਾਣਗੇ, ਇੰਨੀ ਜਾਪ ਸਾਹਿਬ ਵਿੱਚ ਤਾਕਤ ਹੈ। ਭੂਤਾਂ ਪ੍ਰੇਤਾਂ ਹੀ ਲਵੇ ਖੜਦੀਆਂ। ਸੰਤ ਹਜ਼ਾਲੀ ਵਾਲੇ ਮਹਾਂਪੁਰਸ਼ ਵੀ ਇਹੀ ਕਹਿੰਦੇ ਸੀ ਵੀ ਜਾਪ ਸਾਹਿਬ ਸਭ ਤੋਂ ਸ਼ਕਤੀਸ਼ਾਲੀ ਬਾਣੀ ਹੈ। ਬਈ ਮਤਲਬ ਕਿ ਜਾਪ ਸਾਹਿਬ ਦੇ ਪਾਠ ਕਰਨ ਨਾਲ ਘਰ ਵਿੱਚ ਬਰਕਤ, ਵਾਧਾ ਸਭ ਕੁਝ ਹੁੰਦਾ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।